ਆਪਣੇ ਆਪ ਚੀਕਾਂ ਵੱਜਣਗੀਆਂ। ਪਰ ਮੈਂ ਇੱਥੇ ਦੱਸਦਾ, ਭਾਈ ਦਿਆਲਾ ਜੀ ਦਾ ਸਰੀਰ ਛੰਨਣੀ ਛੰਨਣੀ ਹੋ ਗਿਆ ਸੀ, ਸਰੀਰ ਦੇ ਨਾਲੋਂ ਚਮੜੀ ਵੱਖ ਹੋ ਗਈ ਸੀ ਉਹਨਾਂ ਦੀ। ਜਿਵੇਂ ਪਾਣੀ ਦੇ ਵਿੱਚ ਆਲੂ ਉਬਲਦਾ ਹੈ, ਉਵੇਂ ਸਰੀਰ ਹੋ ਗਿਆ ਸੀ। ਧੰਨ ਸੀ ਉਹ ਸਿਦਕੀ ਸਿੱਖ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਆਪਣਾ ਆਪ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਲਈ ਕੁਰਬਾਨ ਕਰ ਦਿੱਤਾ। ਸੰਗਤ ਜੀ, ਫਿਰ ਆਖਰੀ ਪੇਸ਼ੀ ਫਿਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਹੋਈ। ਪੁੱਛਦਾ ਫਿਰ ਔਰੰਗਜ਼ੇਬ ਜੀ, ਤੁਹਾਡੇ ਨਾਲ ਦੇ ਜਿਹੜੇ ਸਿੱਖ ਸੀ ਮੈਂ ਉਹਨਾਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਤੁਹਾਡੀਆਂ ਅੱਖਾਂ ਦੇ ਸਾਹਮਣੇ, ਮੈਨੂੰ ਏਦਾਂ ਸੀ ਸ਼ਾਇਦ ਤੁਸੀਂ ਡੋਲ ਜਾਓਗੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਸਿੱਖ ਨਹੀਂ ਮੁੱਕਣ ਲੱਗੇ, ਤੂੰ ਮੁਕਾਉਣ ਦੀ ਕੋਸ਼ਿਸ਼ ਕਰਦਾ, ਜਿਹੜੀ ਸਜ਼ਾ ਤੂੰ ਮੈਨੂੰ ਸੁਣਾਉਣੀ ਹੈ ਸੁਣਾ ਸਕਦਾ। ਮੈਂ ਤੈਨੂੰ ਪਹਿਲੇ ਦਿਨ ਆਖਿਆ ਸੀ, ਜੇ ਤੇਰੀ ਤੇਗ ਦੇ ਵਿੱਚ ਇੰਨਾ ਜ਼ੋਰ ਹੈ, ਇਹ ਝੁਕਾ ਸਕਦੀ ਆ ਤਾਂ ਝੁਕਾ ਲਵੇ। ਹਲੇ ਤਾਂ ਮੇਰਾ ਹੀ ਨਾਂ ਕੱਲਾ ਇੱਕ ਤੇਗ ਬਹਾਦਰ ਹੈ, ਜਿਸ ਦਿਨ ਮੈਂ ਸ਼ਹਾਦਤ ਦਈ ਵੇਖੀ ਲੱਖਾਂ ਤੇਗ ਬਹਾਦਰ ਇਸ ਚੌਂਕ ਚਾਂਦਨੀ ਦੇ ਵਿੱਚੋਂ ਉੱਠਣਗੇ। ਸੰਗਤ ਜੀ, ਹੁਕਮ ਕਰ ਦਿੱਤਾ, ਕਹਿੰਦੇ ਕੱਲ ਨੂੰ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਨੂੰ ਚੌਂਕ ਚਾਂਦਨੀ ਦੇ ਵਿੱਚ ਉਹਨਾਂ ਦਾ ਸੀਸ ਧੜ ਦੇ ਨਾਲੋਂ ਵੱਖ ਕਰ ਦਿੱਤਾ ਜਾਵੇਗਾ। ਆਖ ਦਿੱਤਾ ਵੀ ਚੌਂਕ ਦੇ ਵਿੱਚ ਇੱਕ ਪਾਸੇ ਸੀਸ ਨੂੰ ਲਟਕਾਇਆ ਜਾਵੇਗਾ ਤੇ ਇੱਕ ਪਾਸੇ ਧੜ ਨੂੰ ਲਟਕਾਇਆ ਜਾਵੇਗਾ ਕਿ ਸੀਸ ਤੇ ਧੜ ਦੀ ਬੇਅਦਬੀ ਕਰਨੀ ਹੈ। ਤੇ ਮੈਂ ਦੱਸਦਾ, ਜਿਹੜੇ ਗੁਰੂ ਨੂੰ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਉਹ ਲੱਖਾਂ ਭੀੜ ਦੇ ਵਿੱਚੋਂ ਵੀ ਗੁਰੂ ਨੂੰ ਬੁੱਕਲ ਦੇ ਵਿੱਚ ਲੈ ਲੈਂਦੇ ਨੇ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ
ਸ਼੍ਰੀ ਜੀ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਚੌਂਕੜਾ ਲਾ ਕੇ ਬੈਠੇ ਨੇ। ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦਾ ਅਸੀਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਨੇ। ਪਰ ਵੇਖੋ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨਾਂ ਦੁਖੀਆਂ ਦੀ ਫਰਿਆਦ ਸੁਣੀ। ਅੱਜ ਦੇ ਸਮੇਂ 'ਚ ਅਸੀਂ ਕਿਸੇ ਦਾ ਦੁੱਖ ਸੁਣ ਕੇ ਰਾਜੀ ਨਹੀਂ, ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਉਹ ਸਬਕ ਦੇ ਕੇ ਗਏ ਨੇ। ਉਹ ਦੁਖੀਆਂ ਦਾ ਦੁੱਖ ਸੁਣਿਆ ਕਸ਼ਮੀਰੀ ਪੰਡਤਾਂ ਦਾ। ਅੱਜ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ ਹਿੰਦੂਆਂ ਦਾ ਡੁੱਬਦਾ ਹੋਇਆ ਧਰਮ ਬਚਾਉਣ ਲੱਗੇ ਨੇ। ਉਹਨਾਂ ਦੇ ਧਰਮ ਦੀ ਖਾਤਰ ਆਪਣੇ ਸ਼ੀਸ਼ ਦਾ ਬਲੀਦਾਨ ਦੇਣ ਲੱਗੇ ਨੇ। ਚੌਕ ਚਾਂਦਨੀ ਦੇ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਦੀ ਸੁਰਤੀ ਉਸ ਰੱਬ ਦੇ ਨਾਲ ਜੁੜੀ ਹੈ। ਤੇ ਜਲਾਦ ਆਖਣ ਲੱਗਿਆ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਉਹ ਜਲਾਦਾ, ਤੂੰ ਆਪ ਦਾ ਕੰਮ ਕਰ, ਅਸੀਂ ਆਪ ਦਾ ਕੰਮ ਕਰ ਰਹੇ ਹਾਂ। ਸੱਚੇ ਪਾਤਸ਼ਾਹ ਜੀ ਨਾਮ ਜਪਦੇ ਨੇ, ਰੋਮ ਰੋਮ ਦੇ ਵਿੱਚ ਬਾਣੀ ਵਸੀ ਹੈ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾਗ ਨਾ ਡਿਠੀ ਹੈ। ਜਿਨ੍ਹਾਂ ਨੂੰ ਪ੍ਰੇਮ ਹੈ ਨਾ ਬਾਣੀ ਦੇ ਨਾਲ, ਗੁਰੂ ਦੇ ਨਾਲ, ਉਹ ਜਾਣਦੇ ਨੇ ਕਿ ਗੁਰੂ ਤਾਂ ਡੁੱਬਦਿਆਂ ਨੂੰ ਵੀ ਤਾਰ ਦਿੰਦਾ ਹੈ। ਸੱਚੇ ਪਾਤਸ਼ਾਹ ਜੀ ਦੇਣ ਲੱਗੇ ਨੇ ਸ਼ੀਸ਼ ਦਾ ਬਲੀਦਾਨ ਤੇ ਜਲਾਦ ਆਖਣ ਲੱਗਿਆ, ਜੀ ਤੁਹਾਨੂੰ ਮੌਤ ਦਾ ਕੋਈ ਭੈ ਨਹੀਂ, ਅਸੀਂ ਖਾਨਦਾਨੀ ਜਲਾਦ ਹੁੰਨੇ ਆ। ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਜਲਾਦਾ, ਜੇ ਤੁਸੀਂ ਖਾਨਦਾਨੀ ਹੁੰਨੇ ਹੋ ਤੇ ਸਾਡੇ ਵੀ ਖਾਨਦਾਨ ਦੇ ਵਿੱਚੋਂ ਸਾਡੇ ਦਾਦੇ ਤੇ ਪੜਦਾਦਿਆਂ ਨੇ ਸਿੱਖ ਕੌਮ ਦੀ ਖਾਤਰ ਆਪਣਾ ਆਪ ਕੁਰਬਾਨ ਕੀਤਾ, ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆਉਂਦੇ ਆ, ਆਪਣਾ ਆਪ ਕੁਰਬਾਨ ਕਰ ਦਿੱਤਾ। ਆਓ ਸਿੱਖਾਂ ਦੇ ਨੌਵੇਂ ਗੁਰੂ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਨੇ, ਚੌਕ ਚਾਂਦਨੀ ਦੇ ਵਿੱਚ ਬੈਠ ਕੇ ਉਸ ਰੱਬ ਦੀ ਭਗਤੀ ਦੇ ਵੀ ਲੀਨ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਵੇਂ ਕਸ਼ਮੀਰੀ ਪੰਡਤਾਂ ਦੀ ਸੁਣੀ ਸੀ ਪੁਕਾਰ, ਲੱਗੇ ਨੇ ਸੀਸ ਦਾ ਬਲੀਦਾਨ ਦੇਣ। ਸੱਚੇ ਪਾਤਸ਼ਾਹ ਜੀ ਧਰਮ ਦੀ ਖਾਤਰ, ਜਿੰਦੜੀ ਦੀ ਖਾਤਰ, ਜਿਨ੍ਹਾਂ ਨੂੰ ਚਿੱਟੀ ਚਾਦਰ ਆਖਿਆ ਜਾਂਦਾ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਚਿੱਟੀ ਚਾਦਰ ਨੂੰ ਦਾਗ ਨਹੀਂ ਲੱਗਣ ਦਿੱਤਾ। ਆਓ ਸਿੱਖਾਂ ਦੇ ਨੌਵੇਂ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਵੇਂ ਸੀਸ ਦਾ ਬਲੀਦਾਨ ਦੇਣ ਲੱਗੇ ਨੇ, ਉਸ ਵੇਲੇ ਦੀ ਦਾਸਤਾਨ ਢਾਡੀ ਜਥੇ ਵੱਲੋਂ ਹੈ ਇੰਜ ਸਰਵਣ।